ਸਤਿ ਸ਼੍ਰੀ ਅਕਾਲ ਜੀ। ਬਿਮਲਾ ਜੀ ਦੇ ਦੋ ਬੇਟੇ ਸੁਰਜੀਤ ਤੇ ਹਰਸ਼ ਸੀ। ਸੁਰਜੀਤ ਦੀ ਪਤਨੀ ਰਾਧਾ ਤੇ ਹਰਸ਼ ਦੀ ਪਤਨੀ ਸੀਮਾ। ਦੋਵਾਂ ਦੇ ਸੁਭਾਅ ਵਿੱਚ ਜ਼ਮੀਨ ਅਸਮਾਨ ਦਾ ਫਰਕ ਸੀ। ਰਾਧਾ ਦੇ ਪੇਕੇ ਥੋੜ੍ਹੇ ਗਰੀਬ ਸੀ ਤੇ ਦੂਜੇ ਪਾਸੇ ਸੀਮਾ ਦੇ ਪੇਕੇ ਕਾਫੀ ਅਮੀਰ ਸੀ। ਸੀਮਾ ਨੂੰ ਇਸ ਗੱਲ ਦਾ ਬਹੁਤ ਘਮੰਡ ਸੀ। ਬਿਮਲਾ ਜੀ ਤੇ ਉਹਨਾਂ ਦੇ ਪਤੀ ਦੋਵਾਂ ਬਹੂਆਂ ਨੂੰ ਇੱਕ ਸਮਾਨ ਹੀ ਸਮਝਦੇ ਸੀ। ਸੁਰਜੀਤ ਦੇ ਸਹੁਰੇ ਠੀਕ ਠਾਕ ਆ ਤੇ ਹਰਸ਼ ਦੇ ਸਹੁਰੇ ਕਾਫੀ ਅਮੀਰ ਆ। ਸੀਮਾ ਦੇ ਪੇਕਿਆਂ ਨੇ ਉਹਨੂੰ ਬਹੁਤ ਦਾਜ ਦਿੱਤਾ ਤੇ ਇੱਕ ਵੱਡੀ ਗੱਡੀ ਵੀ ਦਿੱਤੀ, ਜਿਸ ਦਾ ਸੀਮਾ ਨੂੰ ਬਹੁਤ ਘਮੰਡ ਆ। ਹਰ ਵਕਤ ਆਪਣੇ ਆਪ ਵਿੱਚ ਹੀ ਰਹਿਣ ਦੀ ਕੋਸ਼ਿਸ਼ ਕਰਦੀ ਆ ਤੇ ਚਾਹੁੰਦੀ ਆ ਕਿ ਘਰ ਦੇ ਸਾਰੇ ਲੋਕ ਉਹਦੇ ਅੱਗੇ ਪਿੱਛੇ ਹੀ ਘੁੰਮਣ ਤੇ ਉਹਦੀ ਚਾਪਲੂਸੀ ਕਰਨ, ਪਰ ਇਵੇਂ ਕੁਝ ਨਹੀਂ ਹੋਇਆ। ਰਾਧਾ ਇੱਕ ਸਕੂਲ ਟੀਚਰ ਆ, ਜੋ ਹਰ ਰੋਜ਼ ਸਵੇਰ ਦਾ ਨਾਸ਼ਤਾ ਬਣਾ ਕੇ ਜਾਂਦੀ ਆ ਤੇ ਆਪਣਾ ਲੰਚ ਬਾਕਸ ਲੈ ਕੇ ਚਲੀ ਜਾਂਦੀ ਆ ਤੇ ਬਾਕੀ ਕੰਮ ਸੱਸ ਮਾਂ ਖੁਦ ਵੇਖਦੀ ਆ ਤੇ ਸੀਮਾ ਨੂੰ ਵੀ ਘਰ ਦੇ ਕੰਮਾਂ 'ਚ ਲਾ ਕੇ ਰੱਖਦੀ ਆ। ਤੇ ਸੀਮਾ ਇਸ ਗੱਲ ਤੋਂ ਚਿੜ ਜਾਂਦੀ ਆ ਤੇ ਕਦੀ-ਕਦੀ ਤਾਂ ਕਹਿ ਦਿੰਦੀ ਆ ਕਿ ਮੈਂ ਤਾਂ ਇੰਨਾ ਸਾਰਾ ਦਾਜ ਲੈ ਕੇ ਆਈ ਆ, ਫਿਰ ਵੀ ਮੇਰੇ ਕੋਲੋਂ ਘਰ ਦੇ ਕੰਮ ਕਰਵਾਉਂਦੇ ਹੋ ਤੁਸੀਂ। ਹਰਸ਼ ਦਾ ਜ਼ਿਆਦਾ ਕੰਮ ਸੀਮਾ ਨੂੰ ਹੀ ਕਰਨਾ ਪੈਂਦਾ ਸੀ, ਪਰ ਉਹ ਥੋੜ੍ਹੀ ਜਿਹੀ ਕੰਮ ਚੋਰੀ ਕਰਨ ਦੀ ਕੋਸ਼ਿਸ਼ ਕਰਦੀ ਆ ਤੇ ਹਰਸ਼ ਨੂੰ ਕਹਿ ਦਿੰਦੀ ਆ ਕਿ ਮਾਂ ਨੂੰ ਕਹਿ ਇੱਕ ਕੰਮ ਵਾਲੀ ਰੱਖ ਲਵੇ, ਮੇਰੇ ਕੋਲੋਂ ਕੰਮ ਨਹੀਂ ਹੁੰਦਾ। ਤਾਂ ਹਰਸ਼ ਕਹਿੰਦਾ ਆ ਕਿ ਇਸ ਬਾਰੇ ਮੈਂ ਮਾਂ ਨਾਲ ਗੱਲ ਕਰੂੰਗਾ। ਤਾਂ ਮਾਂ ਨੂੰ ਕਹਿੰਦਾ ਆ ਤਾਂ ਉਹ ਸਾਫ਼-ਸਾਫ਼ ਕਹਿ ਦਿੰਦੀ ਆ ਕਿ ਘਰ ਦੀ ਸਾਫ਼ ਸਫਾਈ, ਭਾਂਡੇ ਤੇ ਕੱਪੜੇ ਧੋਣ ਵਾਲੀ ਕੰਮ ਵਾਲੀ ਆਉਂਦੀ ਹੀ ਆ ਤੇ ਪਿੱਛੇ ਕਿਹੜਾ ਕੰਮ ਬਚ ਜਾਂਦਾ ਆ ਖਾਣਾ ਬਣਾਉਣ ਦਾ ਕੰਮ, ਉਸ ਕੰਮ ਲਈ ਵੀ ਨੌਕਰ ਰੱਖ ਲਵਾਂਗੇ ਤਾਂ ਆਪਾਂ ਕੀ ਕਰਾਂਗੇ। ਰਾਧਾ ਸਵੇਰੇ ਨਾਸ਼ਤੇ ਦਾ ਸਾਰਾ ਕੰਮ ਨਿਬੇੜ ਕੇ ਜਾਂਦੀ ਆ ਤੇ ਲੰਚ ਦਾ ਜ਼ਿਆਦਾ ਕੰਮ ਤਾਂ ਹੁੰਦਾ ਨਹੀਂ ਆ। ਰਾਧਾ ਦੇ ਆਉਣ ਤੇ ਚਾਹ ਦਾ ਸਮਾਂ ਹੋ ਜਾਂਦਾ ਆ ਤਾਂ ਚਾਹ ਵੀ ਰਾਧਾ ਖੁਦ ਬਣਾ ਲੈਂਦੀ ਆ। ਉਹਨੇ ਕਦੀ ਨਹੀਂ ਕਿਹਾ ਕਿ ਉਹ ਥੱਕੀ ਹੋਈ ਆਈ ਆ ਤਾਂ ਕੰਮ ਨਹੀਂ ਕਰੂੰਗੀ। ਤੇਰੇ ਆਉਣ ਤੋਂ ਪਹਿਲਾਂ ਰਾਧਾ ਤੇ ਮੈਂ ਮਿਲ ਕੇ ਸਾਰਾ ਖਾਣਾ ਬਣਾ ਲੈਂਦੇ ਸੀ, ਪਰ ਹੁਣ ਤੂੰ ਆ ਗਈ ਆ ਤਾਂ ਆਪਾਂ ਤਿੰਨ ਜਾਣੀਆਂ ਹੋ ਗਈਆਂ ਆ ਕੰਮ ਕਰਨ ਲਈ। ਹੱਸਦੇ ਖੇਡਦੇ ਖਾਣਾ ਬਣ ਜਾਂਦਾ ਆ, ਕਿਸੇ ਨੂੰ ਪਤਾ ਵੀ ਨਹੀਂ ਲੱਗਦਾ ਤੇ ਨਾਲ ਹੀ ਇੱਕ ਦੂਜੇ ਦੇ ਨਾਲ ਸਮਾਂ ਵੀ ਬਿਤਾ ਲੈਂਦੀਆਂ ਆ। ਇਹਦੇ ਨਾਲ ਪਿਆਰ ਹੀ ਵੱਧਦਾ ਆ। ਇਹ ਸੁਣ ਕੇ ਸੀਮਾ ਮਨ ਹੀ ਮਨ ਚਿੜ ਰਹੀ ਸੀ ਕਿ ਉਹ ਘਰ ਦੇ ਕੰਮ ਨਹੀਂ ਕਰਨਾ ਚਾਹੁੰਦੀ ਸੀ, ਪਰ ਉਹਨੂੰ ਸਾਰੇ ਸਮਝਾ ਦਿੰਦੇ ਸੀ ਤੇ ਸੀਮਾ ਮਨ ਵਿੱਚ ਸੋਚਣ ਲੱਗ ਪਈ ਕਿ ਕਿਵੇਂ ਆਪਣੀ ਗੱਲ ਮਨਵਾਈ ਜਾਵੇ।
ਹੁਣ ਉਹ ਚਾਹ ਦੇ ਸਮੇਂ ਆਪਣੇ ਕਮਰੇ ਵਿੱਚ ਚਲੀ ਜਾਂਦੀ ਤੇ ਆਪਣੀ ਜਠਾਣੀ ਦਾ ਇੰਤਜ਼ਾਰ ਕਰਦੀ। ਜਦੋਂ ਰਾਧਾ ਚਾਹ ਬਣਾ ਲੈਂਦੀ ਤਾਂ ਸੀਮਾ ਨੂੰ ਆਵਾਜ਼ ਦੇ ਦਿੰਦੀ, ਤਾਂ ਸੱਸ ਮਾਂ ਨੂੰ ਇਹ ਚੰਗਾ ਨਾ ਲੱਗਦਾ ਕਿ ਜਠਾਣੀ ਚਾਹ ਬਣਾਵੇ ਤੇ ਦਰਾਣੀ ਨੂੰ ਆਵਾਜ਼ ਦੇਵੇ। ਤਾਂ ਇੱਕ ਦਿਨ ਸੀਮਾ ਨੂੰ ਉਹਨਾਂ ਨੇ ਕਹਿ ਹੀ ਦਿੱਤਾ ਕਿ ਰਾਧਾ ਜਦੋਂ ਥੱਕ ਕੇ ਘਰ ਆਉਂਦੀ ਆ ਤਾਂ ਘੱਟ ਤੋਂ ਘੱਟ ਚਾਹ ਤਾਂ ਤੂੰ ਬਣਾ ਲਿਆ ਕਰ। ਤਾਂ ਉਹਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਭਾਬੀ ਦੇ ਹੱਥ ਦੀ ਚਾਹ ਤਾਂ ਜ਼ਿਆਦਾ ਸਵਾਦ ਆਉਂਦਾ ਆ, ਉਹ ਮੇਰੇ ਹੱਥ ਦੀ ਚਾਹ ਵਿੱਚ ਨਹੀਂ ਆ। ਸੀਮਾ ਦੇ ਵਿਆਹ ਨੂੰ ਹਜੇ 2 ਮਹੀਨੇ ਵੀ ਨਹੀਂ ਹੋਏ ਸੀ, ਉਹਨੇ ਆਪਣੇ ਪੇਕਿਆਂ ਦੀ ਅਮੀਰੀ ਦੇ ਰੰਗ ਵਿਖਾਉਣੇ ਸ਼ੁਰੂ ਵੀ ਕਰ ਦਿੱਤੇ। ਖਾਸ ਤੌਰ ਤੇ ਜਦੋਂ ਉਹਨੂੰ ਰਾਧਾ ਕੁਝ ਕਹਿੰਦੀ ਤਾਂ ਮੇਰੇ ਕੱਪੜੇ ਖਰਾਬ ਹੋ ਜਾਣਗੇ, ਐਵੇਂ ਕਹਿ ਕੇ ਆਪਣੀ ਜਾਨ ਛੁਡਾ ਲੈਂਦੀ। ਆਟਾ ਗੁੰਨਣ ਨੂੰ ਕਹਿੰਦੇ ਤਾਂ ਕਹਿ ਦਿੰਦੀ ਕਿ ਅਜੇ ਮੈਂ ਨੇਲ ਪੇਂਟ ਲਗਾਈ ਆ, ਖਰਾਬ ਹੋ ਜੂਗੀ। ਇਸੇ ਤਰ੍ਹਾਂ ਕੰਮ ਤੋਂ ਬਚਣ ਲਈ ਬਹਾਨੇ ਬਣਾਉਣ ਲੱਗੀ। ਬਿਮਲਾ ਜੀ ਸਾਰਾ ਕੁਝ ਸਮਝਦੀ ਸੀ, ਪਰ ਸੀਮਾ ਨੇ ਵੀ ਸੋਚ ਲਿਆ ਸੀ ਕਿ ਜਾਂ ਤਾਂ ਉਹ ਘਰ ਵਿੱਚ ਖਾਣਾ ਬਣਾਉਣ ਵਾਲੀ ਰੱਖ ਲੈਣ ਜਾਂ ਉਹਦੀ ਰੋਟੀ ਵੱਖ ਕਰ ਦੇਣ। ਤਾਂ ਉਹ ਆਪਣੀ ਕੋਈ ਕੀਮਤੀ ਚੀਜ਼ ਇੱਧਰ ਉੱਧਰ ਰੱਖ ਦਿੰਦੀ, ਫਿਰ ਰਾਧਾ ਕੋਲੋਂ ਪੁੱਛਦੀ ਕਿ ਉਹ ਚੀਜ਼ ਵੇਖੀ ਆ ਤੁਸੀਂ? ਇੱਕ ਵਾਰ ਉਹ ਆਪਣੀ ਸੋਨੇ ਦੀ ਅੰਗੂਠੀ ਰਾਧਾ ਦੇ ਕਮਰੇ ਵਿੱਚ ਰੱਖ ਆਈ, ਜਿਸ ਦਾ ਰਾਧਾ ਨੂੰ ਬਿਲਕੁਲ ਪਤਾ ਨਹੀਂ ਸੀ। ਪਰ ਜਦੋਂ ਸੀਮਾ ਨੇ ਰਾਧਾ ਕੋਲੋਂ ਅੰਗੂਠੀ ਬਾਰੇ ਪੁੱਛਿਆ ਤਾਂ ਰਾਧਾ ਨੇ ਮਨ੍ਹਾ ਕਰ ਦਿੱਤਾ। ਤਾਂ ਉਹਨੇ ਪੂਰੇ ਪਰਿਵਾਰ ਨੂੰ ਬੁਲਾ ਕੇ ਉਹਦੇ ਕਮਰੇ ਦੀ ਤਲਾਸ਼ੀ ਲੈਣ ਦੀ ਗੱਲ ਕਹੀ ਤਾਂ ਪੂਰੇ ਪਰਿਵਾਰ ਨੇ ਸੀਮਾ ਦਾ ਵਿਰੋਧ ਕੀਤਾ, ਪਰ ਉਹ ਆਪਣੀ ਗੱਲ ਤੇ ਅੜ ਗਈ ਤੇ ਕਮਰੇ ਦੀ ਤਲਾਸ਼ੀ ਕੀਤੀ ਤਾਂ ਅੰਗੂਠੀ ਮਿਲ ਗਈ। ਤਾਂ ਸੀਮਾ ਨੇ ਰੌਲਾ ਪਾ ਦਿੱਤਾ ਕਿ ਮੇਰੀ 2.5 ਲੱਖ ਦੀ ਅੰਗੂਠੀ ਵੇਖ ਕੇ ਇਹਨੂੰ ਲਾਲਚ ਆ ਗਿਆ ਹੋਊਗਾ। ਤਾਂ ਉਹਦੇ ਸੱਸ ਸਹੁਰੇ ਨੇ ਪੂਰੇ ਪਰਿਵਾਰ ਨੂੰ ਬਿਠਾ ਕੇ ਫੈਸਲਾ ਕੀਤਾ ਕਿ ਇਸ ਤਰ੍ਹਾਂ ਦੀ ਗੱਲ ਘਰ 'ਚ ਦੁਬਾਰਾ ਨਾ ਹੋਵੇ, ਕਿਉਂਕਿ ਉਹ ਆਪਣੀ ਵੱਡੀ ਬਹੂ ਨੂੰ ਚੰਗੀ ਤਰ੍ਹਾਂ ਜਾਣਦੇ ਆ ਕਿ ਉਹ ਐਵੇਂ ਨਹੀਂ ਕਰ ਸਕਦੀ। ਤੇ ਇਹਨਾਂ ਗੱਲਾਂ ਤੋਂ ਬਚਣ ਲਈ ਉਹਨਾਂ ਨੇ ਹਰਸ਼ ਨੂੰ ਅਲੱਗ ਰਹਿਣ ਲਈ ਕਹਿ ਦਿੱਤਾ। ਉਸੇ ਗਲੀ ਵਿੱਚ ਇੱਕ ਹੋਰ ਮਕਾਨ ਸੀ ਉਹਨਾਂ ਦਾ, ਤਾਂ ਉਹਨਾਂ ਨੇ ਹਰਸ਼ ਨੂੰ ਦੂਜੇ ਘਰ ਵਿੱਚ ਭੇਜ ਦਿੱਤਾ। ਹਰਸ਼ ਦੇ ਬਹੁਤ ਮਨ੍ਹਾ ਕਰਨ ਤੇ ਵੀ ਉਹਦੇ ਮਾਤਾ-ਪਿਤਾ ਨਹੀਂ ਮੰਨੇ ਤੇ ਉਹਨੂੰ ਉੱਥੇ ਸ਼ਿਫਟ ਕਰਵਾ ਦਿੱਤਾ। ਚਾਹੁੰਦੀ ਤਾਂ ਸੀਮਾ ਇਹੋ ਸੀ, ਪਰ ਉਹਨੇ ਅਲੱਗ ਹੋਣ ਦਾ ਸਾਰਾ ਦੋਸ਼ ਰਾਧਾ ਦੇ ਸਿਰ ਤੇ ਮੜ੍ਹ ਦਿੱਤਾ। ਅਜੇ ਵੀ ਉਹ ਰਾਧਾ ਨੂੰ ਹੀ ਨੀਵਾਂ ਦਿਖਾਉਣਾ ਚਾਹੁੰਦੀ ਸੀ। ਜਦੋਂ ਵੇਖਿਆ ਕਿ ਅੰਗੂਠੀ ਦੀ ਚੋਰੀ ਦੀ ਗੱਲ ਘਰ ਵਿੱਚ ਕੋਈ ਨਹੀਂ ਮੰਨਿਆ, ਤਾਂ ਹੁਣ ਫਿਰ ਨਵੇਂ ਸਿਰੇ ਤੋਂ ਸੋਚਣ ਲੱਗੀ ਸੀ। ਵੱਖ ਹੋਣ ਤੋਂ ਬਾਅਦ ਵੀ ਦੂਜੇ ਤੀਜੇ ਦਿਨ ਘਰ ਆ ਜਾਂਦੀ ਤੇ ਕੋਈ ਨਾ ਕੋਈ ਚੀਜ਼ ਉੱਥੇ ਛੱਡ ਜਾਂਦੀ।
ਜਿਹਦਾ ਰਾਧਾ ਵੀ ਪੂਰਾ ਖਿਆਲ ਰੱਖਦੀ ਤੇ ਉਹ ਚੀਜ਼ ਚੁੱਕ ਕੇ ਆਪਣੇ ਦਿਓਰ ਹਰਸ਼ ਨੂੰ ਬੁਲਾ ਕੇ ਉਹਦੇ ਸਾਹਮਣੇ ਸੀਮਾ ਦੇ ਹੱਥ 'ਚ ਫੜਾਉਂਦੀ ਤੇ ਸੀਮਾ ਉਸ ਵਕਤ ਤਾਂ ਸ਼ਰਮਿੰਦੀ ਹੋ ਜਾਂਦੀ ਸੀ, ਪਰ ਬਾਜ਼ ਨਾ ਆਉਂਦੀ। ਇੱਕ ਦਿਨ ਸੀਮਾ ਘਰ ਆਈ ਤੇ ਆਪਣਾ ਪਰਸ ਛੱਡ ਕੇ ਚਲੀ ਗਈ ਤੇ ਬਾਅਦ ਵਿੱਚ ਬਿਮਲਾ ਜੀ ਨੇ ਜਦੋਂ ਵੇਖਿਆ ਤੇ ਸੀਮਾ ਨੂੰ ਫੋਨ ਕੀਤਾ ਕਿ ਉਹ ਆਪਣਾ ਪਰਸ ਛੱਡ ਗਈ ਆ, ਤਾਂ ਸੀਮਾ ਦੌੜਦੀ ਹੋਈ ਆਈ ਤੇ ਆਪਣਾ ਪਰਸ ਫਰੋਲਣ ਲੱਗੀ ਤੇ ਉਹਨੇ ਰੌਲਾ ਪਾ ਦਿੱਤਾ ਕਿ ਇਹਦੇ ਵਿੱਚ 50,000 ਰੁਪਏ ਸੀ ਮੇਰੇ, ਉਹ ਕਿੱਥੇ ਗਏ ਆ? ਤਾਂ ਸੱਸ ਮਾਂ ਨੇ ਕਿਹਾ, ਪੁੱਤ, ਤੇਰੇ ਪਰਸ ਨੂੰ ਕਿਸੇ ਨੇ ਹੱਥ ਵੀ ਨਹੀਂ ਲਾਇਆ, ਕੋਈ ਨਹੀਂ ਜਾਣਦਾ ਕਿ ਉਹਦੇ ਵਿੱਚ ਕੀ ਸੀ। ਪਰ ਉਹ ਕਿੱਥੇ ਮੰਨਣ ਵਾਲੀ ਸੀ। ਉਹਨੇ ਆਪਣੇ ਪੇਕੇ ਫੋਨ ਕਰਕੇ ਦੱਸ ਦਿੱਤਾ ਤੇ ਪੂਰੇ ਮੁਹੱਲੇ ਵਿੱਚ ਰੌਲਾ ਪਾ ਦਿੱਤਾ ਕਿ ਉਹਦੀ ਜਠਾਣੀ ਨੇ ਉਹਦੇ ਪਰਸ 'ਚੋਂ 50,000 ਰੁਪਏ ਕੱਢ ਲਏ ਆ ਤੇ ਮੈਂ ਵਸੂਲ ਕਰਕੇ ਹੀ ਰਹਾਂਗੀ, ਨਹੀਂ ਤਾਂ ਮੈਂ ਇਹਨੂੰ ਨਹੀਂ ਛੱਡੂੰਗੀ। ਮੇਰੀ ਜਠਾਣੀ ਮੇਰੇ ਕੋਲੋਂ ਸੜਦੀ ਆ, 2 ਮਹੀਨਿਆਂ ਵਿੱਚ ਹੀ ਮੈਨੂੰ ਘਰੋਂ ਬਾਹਰ ਕੱਢ ਦਿੱਤਾ ਤੇ ਮੇਰੀਆਂ ਚੀਜ਼ਾਂ ਚੋਰੀ ਕਰਕੇ ਰੱਖ ਲੈਂਦੀ ਆ ਤੇ ਬਾਅਦ ਵਿੱਚ ਵਾਪਸ ਕਰ ਦਿੰਦੀ ਆ। ਅੱਜ ਤਾਂ ਪੈਸੇ ਚੁਰਾ ਲਏ ਜਿਹਦਾ ਕੋਈ ਸਬੂਤ ਨਹੀਂ ਹੁੰਦਾ, ਪਰ ਮੈਨੂੰ ਮੇਰੇ ਪੈਸੇ ਵਾਪਸ ਚਾਹੀਦੇ ਆ। ਹੁਣ ਤਾਂ ਰਾਧਾ ਨੂੰ ਵੀ ਗੁੱਸਾ ਆਉਣ ਲੱਗਾ ਸੀ ਕਿ ਉਹਨੇ ਉਹਦੇ ਨਾਲ ਇਹੋ ਜਿਹਾ ਕੀ ਬੁਰਾ ਕੀਤਾ ਆ ਕਿ ਉਹ ਮੁਹੱਲੇ ਵਿੱਚ ਮੈਨੂੰ ਬਦਨਾਮ ਕਰਨ ਤੇ ਤੁਲੀ ਹੋਈ ਆ। ਸਾਰਾ ਪਰਿਵਾਰ ਇਕੱਠਾ ਹੋਇਆ, ਹਰਸ਼ ਤੇ ਸੀਮਾ ਵੀ ਬਹਿ ਗਏ। ਬਸ ਉਹਨੇ ਆਪਣੇ ਪੈਸਿਆਂ ਦੀ ਰੱਟ ਲਗਾਈ ਹੋਈ ਸੀ ਕਿ ਉਹ ਆਪਣੇ ਪੈਸੇ ਲੈ ਕੇ ਰਹੂਗੀ। ਤਾਂ ਸੁਰਜੀਤ ਨੇ 50,000 ਰੁਪਏ ਕੱਢ ਕੇ ਦੇ ਦਿੱਤੇ ਤਾਂ ਉਹਨੇ ਨਾ ਲਏ। ਜਦੋਂ ਉਹਦੇ ਸਹੁਰੇ ਨੇ ਦਿੱਤੇ ਤਾਂ ਫਿਰ ਵੀ ਉਹ ਨਾ ਮੰਨੀ ਤੇ ਕਹਿਣ ਲੱਗੀ ਕਿ ਮੈਂ ਜਠਾਣੀ ਦੇ ਹੱਥੋਂ ਹੀ ਪੈਸੇ ਲਵਾਂਗੀ। ਪਰ ਇਸ ਵਾਰ ਰਾਧਾ ਤਿਆਰ ਨਹੀਂ ਸੀ। ਸਾਰਿਆਂ ਨੇ ਰਾਧਾ ਨੂੰ ਸਮਝਾਇਆ ਕਿ ਸੀਮਾ ਨੂੰ ਪੈਸੇ ਦੇ ਕੇ ਗੱਲ ਖਤਮ ਕਰ। ਰਾਧਾ ਨੇ ਕੁਝ ਸੋਚਿਆ ਤੇ ਸੀਮਾ ਨੂੰ ਕਿਹਾ, ਠੀਕ ਆ, ਮੈਂ ਤੈਨੂੰ ਪੈਸੇ ਦੇਣ ਨੂੰ ਤਿਆਰ ਆਂ, ਪਰ ਉਸ ਤੋਂ ਬਾਅਦ ਤੂੰ ਇਸ ਘਰ 'ਚ ਮੇਰੇ ਹੁੰਦੇ ਹੋਏ ਨਹੀਂ ਆਏਂਗੀ। ਸੀਮਾ ਮੰਨ ਗਈ। ਉਹ ਇਹੋ ਤਾਂ ਚਾਹੁੰਦੀ ਸੀ ਕਿ ਰਾਧਾ ਆਪਣੇ ਹੱਥ ਨਾਲ ਪੈਸੇ ਦਊਗੀ ਤਾਂ ਉਹ ਉਹਨੂੰ ਚੋਰ ਸਾਬਤ ਕਰੂਗੀ। ਤੇ ਸੁਰਜੀਤ ਨੇ 50,000 ਰੁਪਏ ਰਾਧਾ ਦੇ ਹੱਥ 'ਚ ਫੜਾ ਦਿੱਤੇ ਤੇ ਕਿਹਾ ਹੁਣ ਉਹ ਸੀਮਾ ਨੂੰ ਦੇ ਦਵੇ। ਤਾਂ ਰਾਧਾ ਨੇ ਕਿਹਾ, ਹਜੇ ਰਹਿਣ ਦਵੋ, ਪੈਸੇ ਮੈਂ ਦੇ ਜ਼ਰੂਰ ਦਵਾਂਗੀ ਤੇ ਐਵੇਂ ਨਹੀਂ, ਪਹਿਲਾਂ ਇਹ ਸਾਬਿਤ ਕਰੇ ਕਿ ਚੋਰੀ ਮੈਂ ਹੀ ਕੀਤੀ ਆ। ਸੀਮਾ ਨੇ ਕਿਹਾ ਕਿ ਕਿਸੇ ਚੀਜ਼ ਦੀ ਤਾਂ ਨਿਸ਼ਾਨੀ ਹੋ ਸਕਦੀ ਆ, ਪਰ ਪੈਸਿਆਂ ਦੀ ਨਹੀਂ। ਪਰ ਮੇਰੇ ਪੈਸੇ ਤਾਂ ਚੋਰੀ ਹੋਏ ਆ ਨਾ। ਠੀਕ ਆ ਸੀਮਾ, ਮੈਂ ਕਹਿੰਦੀ ਆ ਕਿ ਮੈਂ ਚੋਰੀ ਨਹੀਂ ਕੀਤੀ, ਤੂੰ ਕਹਿੰਦੀ ਆ ਕਿ ਤੇਰੇ ਪੈਸੇ ਚੋਰੀ ਹੋਏ ਆ, ਕੋਈ ਸਬੂਤ ਨਹੀਂ, ਕੋਈ ਗਵਾਹ ਨਹੀਂ, ਤਾਂ ਫਿਰ ਆਪਾਂ ਫੈਸਲਾ ਰੱਬ ਤੇ ਛੱਡਦੇ ਆਂ ਤੇ ਇਹ ਪੈਸੇ ਮੈਂ ਤੈਨੂੰ ਮੰਦਰ ਵਿੱਚ ਜਾ ਕੇ ਦਵਾਂਗੀ। ਮਨਜ਼ੂਰ ਹੋਵੇ ਤਾਂ ਕੱਲ੍ਹ ਸਵੇਰੇ 8 ਵਜੇ ਮੰਦਰ ਪਹੁੰਚ ਜਾਵੀਂ।
ਉੱਥੇ ਜਾ ਕੇ ਪੈਸੇ ਦੇ ਦਊਂਗੀ। ਸੀਮਾ ਨੇ ਹਾਂ ਕਰ ਦਿੱਤੀ। ਸਵੇਰੇ 7 ਵੱਜ ਗਏ ਸੀ। ਗਲੀ ਵਿੱਚ ਬੈਂਡ ਵਾਜਾ ਵੱਜ ਰਿਹਾ ਸੀ ਤੇ ਸਾਰਾ ਮੁਹੱਲਾ ਇਕੱਠਾ ਹੋ ਗਿਆ ਸੀ ਕਿ ਕੀ ਹੋ ਰਿਹਾ ਆ। ਸੀਮਾ ਦੇ ਪੇਕੇ ਵੀ ਪਹੁੰਚ ਗਏ ਸੀ। ਉਧਰ ਸੀਮਾ ਤੇ ਹਰਸ਼ ਵੀ ਘਰੋਂ ਨਿਕਲ ਆਏ। ਹਰਸ਼ ਨੇ ਪੁੱਛਿਆ ਕਿ ਇਹ ਸਭ ਕੀ ਆ, ਬੈਂਡ ਵਾਜੇ ਵਾਲੇ ਕਿਉਂ ਬੁਲਾਏ ਆ? ਤਾਂ ਰਾਧਾ ਬੋਲੀ, ਰੁਕੋ ਦਿਓਰ ਜੀ, ਪੂਰਾ ਮੁਹੱਲਾ ਆਪਣੇ ਨਾਲ ਜਾਊਗਾ ਤੇ ਤੇਰੇ ਸਹੁਰਿਆਂ ਨੂੰ ਵੀ ਮੈਂ ਬੁਲਾ ਲਿਆ ਆ। ਕੋਈ ਛੋਟੀ ਮੋਟੀ ਗੱਲ ਥੋੜ੍ਹਾ ਆ, 50,000 ਦੀ ਚੋਰੀ ਦਾ ਆਰੋਪ ਲੱਗਾ ਆ ਮੇਰੇ ਤੇ, ਤੇ ਪ੍ਰਮਾਤਮਾ ਗਵਾਹ ਆ ਕਿ ਚੋਰੀ ਮੈਂ ਕੀਤੀ ਆ ਜਾਂ ਮੇਰੇ ਤੇ ਝੂਠਾ ਦੋਸ਼ ਆ। ਜਦੋਂ ਬਦਨਾਮੀ ਪੂਰੇ ਮੁਹੱਲੇ ਵਿੱਚ ਹੋਈ ਆ, ਤੇਰੇ ਸਹੁਰੇ ਪਰਿਵਾਰ ਵਿੱਚ ਹੋਈ ਆ, ਤਾਂ ਫਿਰ ਚੁੱਪਚਾਪ ਪੈਸੇ ਮੈਂ ਕਿਵੇਂ ਦੇ ਦੇਵਾਂ? ਬੈਂਡ ਵਾਜੇ ਦੇ ਨਾਲ ਮੰਦਰ ਜਾਵਾਂਗੇ, ਪਰਮਾਤਮਾ ਦੇ ਚਰਨਾਂ ਵਿੱਚ ਪੈਸੇ ਮੈਂ ਰੱਖ ਦੇਵਾਂਗੀ ਤੇ ਮਾਫੀ ਮੰਗੂੰਗੀ, ਤੇ ਸੀਮਾ ਇਹ ਪੈਸੇ ਪਰਮਾਤਮਾ ਦੇ ਚਰਨਾਂ ਵਿੱਚੋਂ ਚੁੱਕੇਗੀ। ਜੇ ਇਹਦੀ ਚੋਰੀ ਹੋਈ ਹੈ ਤਾਂ ਫਿਰ ਨਿਆਂ ਵੀ ਪਰਮਾਤਮਾ ਹੀ ਕਰੂਗਾ। ਜੇ ਮੈਂ ਚੋਰ ਹਾਂ ਤਾਂ ਮੈਨੂੰ ਸਜ਼ਾ ਮਿਲੂਗੀ, ਜੇ ਸੀਮਾ ਨੇ ਝੂਠ ਬੋਲਿਆ ਆ ਤਾਂ ਇਹਨੂੰ ਸਜ਼ਾ ਮਿਲੂਗੀ। ਜਿਹਦੇ ਕੰਨਾਂ ਵਿੱਚ ਇਹ ਗੱਲ ਪਈ ਕਿ ਮੈਂ ਚੋਰ ਹਾਂ, ਉਹ ਸਾਰੇ ਪਰਮਾਤਮਾ ਦਾ ਨਿਆਂ ਵੀ ਵੇਖਣਗੇ। ਇਹ ਸੁਣ ਕੇ ਮੁਹੱਲੇ ਵਿੱਚ ਗੱਲਾਂ ਹੋਣ ਲੱਗ ਪਈਆਂ ਕਿ ਰਾਧਾ ਇਵੇਂ ਨਹੀਂ ਕਰ ਸਕਦੀ। ਤਾਂ ਸੀਮਾ ਦੇ ਪੇਕੇ ਵੀ ਆਪਣੀ ਕੁੜੀ ਦੀ ਇਸ ਗੱਲ ਤੋਂ ਸ਼ਰਮਿੰਦਾ ਹੋਏ। ਸੀਮਾ ਨੇ ਮੰਦਰ ਜਾਣ ਤੋਂ ਇਨਕਾਰ ਕਰ ਦਿੱਤਾ। ਰਾਧਾ ਆਪਣੀ ਗੱਲ ਤੇ ਅੜ ਗਈ ਕਿ ਉਹਨੂੰ ਮੰਦਰ ਜਾਣਾ ਹੀ ਪਵੇਗਾ ਤੇ ਪੂਰੇ ਮੁਹੱਲੇ ਦੇ ਸਾਹਮਣੇ ਮਾਫੀ ਮੰਗਣੀ ਹੋਵੇਗੀ, ਉਹ ਵੀ ਆਪਣੇ ਗੋਡਿਆਂ ਦੇ ਬਲ ਬਹਿ ਕੇ ਤੇ ਉਹਦੇ ਪੈਰ ਫੜ ਕੇ। ਸੀਮਾ ਨੇ ਆਪਣੇ ਪਤੀ ਵੱਲ ਵੇਖਿਆ ਤਾਂ ਉਹਨੇ ਮੂੰਹ ਦੂਜੇ ਪਾਸੇ ਘੁਮਾ ਲਿਆ। ਜੇ ਆਪਣੇ ਮਾਂ-ਪਿਓ ਵੱਲ ਵੇਖਿਆ ਤਾਂ ਉਹਨਾਂ ਨੇ ਵੀ ਸਿਰ ਝੁਕਾ ਲਿਆ। ਹੁਣ ਸੀਮਾ ਇਕੱਲੀ ਪੈ ਗਈ ਸੀ ਤੇ ਉਹਨੇ ਆਪਣੇ ਸੱਸ ਸਹੁਰੇ ਤੇ ਜੇਠ ਵੱਲ ਵੇਖਿਆ ਤਾਂ ਉਹ ਸਾਰੇ ਰਾਧਾ ਦੇ ਪਿੱਛੇ ਖੜੇ ਹੋ ਗਏ। ਸੀਮਾ ਦੇ ਕੋਲ ਹੁਣ ਹੋਰ ਕੋਈ ਚਾਰਾ ਨਹੀਂ ਸੀ, ਕਿਉਂਕਿ ਜਿਸ ਜਠਾਣੀ ਨੂੰ ਉਹਨੇ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ, ਉਹਨੇ ਤਾਂ ਸਾਰਿਆਂ ਦੇ ਸਾਹਮਣੇ ਉਹਦਾ ਜਲੂਸ ਕੱਢ ਕੇ ਰੱਖ ਦਿੱਤਾ ਸੀ ਤਾਂ ਕਿ ਦੁਬਾਰਾ ਉਹਨੂੰ ਪਰੇਸ਼ਾਨ ਨਾ ਕਰੇ। ਰਾਧਾ ਸੀਮਾ ਦੇ ਸਾਹਮਣੇ ਖੜੀ ਹੋ ਗਈ ਸੀ ਤੇ ਸੀਮਾ ਆਪਣੇ ਦੋਵੇਂ ਹੱਥ ਜੋੜ ਕੇ ਰਾਧਾ ਦੇ ਪੈਰਾਂ ਵਿੱਚ ਝੁਕਣ ਦੀ ਕੋਸ਼ਿਸ਼ ਕਰ ਰਹੀ ਸੀ ਤਾਂ ਰਾਧਾ ਨੇ ਅੱਗੇ ਵੱਧ ਕੇ ਉਹਨੂੰ ਖੜਾ ਕਰ ਦਿੱਤਾ ਤੇ ਕਿਹਾ ਕਿ ਜਾ, ਮੈਂ ਤੈਨੂੰ ਮਾਫ ਕੀਤਾ ਤੇ ਹੁਣ ਤੱਕ ਤੈਨੂੰ ਸਮਝ ਆ ਹੀ ਗਈ ਹੋਵੇਗੀ ਕਿ ਰੱਬ ਦਾ ਵੀ ਨਿਆਂ ਹੁੰਦਾ ਆ, ਜਿਸ ਦਾ ਡਰ ਸਾਰਿਆਂ ਨੂੰ ਹੁੰਦਾ ਆ। ਐਵੇਂ ਪੈਸਿਆਂ ਦੀ ਤਾਕਤ ਹਰ ਕਿਸੇ ਨੂੰ ਨਹੀਂ ਦਿਖਾਉਣੀ ਚਾਹੀਦੀ। ਜੇ ਹਜੇ ਵੀ ਕੋਈ ਕਸਰ ਬਾਕੀ ਆ ਤਾਂ ਦੱਸ ਦੇ, ਉਹ ਵੀ ਦੂਰ ਕਰ ਦਵਾਂਗੀ। ਆਪਣੇ ਪੇਕਿਆਂ ਦੀ ਅਮੀਰੀ ਦਾ ਘਮੰਡ ਮੈਨੂੰ ਨਾ ਦਿਖਾਈਂ। ਇਹ ਕਹਿ ਕੇ ਉਹ ਆਪਣੇ ਘਰ ਚਲੀ ਗਈ ਤੇ ਬਾਕੀ ਸਾਰੇ ਵੀ ਸੀਮਾ ਨੂੰ ਗਲਤ ਠਹਿਰਾਉਂਦੇ ਹੋਏ ਆਪਣੇ ਆਪਣੇ ਘਰਾਂ ਵਿੱਚ ਚਲੇ ਗਏ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ।
ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ।